ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਹਿਮਾਂਸ਼ੋ ਚੈਨ ਡੀਸੀ ਲੁਧਿਆਣਾ ਮੇਰੇ ਸਾਰਿਆਂ ਨੂੰ ਅੱਜ ਬਨ ਬਨ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਫਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ ਇੱਥੇ ਬੰਨ ਟੁੱਟ ਗਿਆ ਹੈਗਾ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕੋਈ ਪਾਣੀ ਨਹੀਂ ਆਇਆ ਹੈਗਾ ਕੋਈ ਬੰਨ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ ਬੰਨ ਨੂੰ ਖਾਰ ਲੱਗੀ ਹੈ ਬੰਨ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ ਪਰ ਹਜੇ ਉੱਥੇ ਬੰਨ ਖੜਿਆ ਹੈਗਾ ਤੇ ਮੇਰੇ ਸਭ ਨੂੰ ਬੇਨਤੀ ਹੈ ਅਸੀਂ ਕੋਈ ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਇਸ ਚੀਜ਼ ਨੂੰ ਰੂਮਰ ਨੂੰ ਪਲੀਜ਼ ਨਾ ਫਲਾਓ ਜੇ ਤੁਸੀਂ ਰਿਪੋਰਟਿੰਗ ਕਰਨੀ ਹੈ ਇੱਥੇ ਆ ਕੇ ਦੇਖ ਲਓ ਅਸੀਂ ਵੀ ਮੌਕੇ ਤੇ ਹੀ ਖੜੇ ਆ ਤੇ ਇਹੀ ਸਾਨੂੰ ਅਸੀਂ ਕਹਿਣਾ ਚਾਹੁੰਦੇ ਥੈਂਕ ਯੂ